ਕਿਸਾਨ ਭਰਾਓ, ਤੁਹਾਡੀ ਸੇਵਾ 'ਚ ਅੱਜ ਫੇਰ ਕੁਛ ਖੇਤੀ ਸੰਬੰਧੀ ਗੱਲਾਂ ਬਾਤਾਂ ਲੈ ਕੇ ਹਾਜ਼ਰ ਹੋਏ ਹਾਂ। ਤੇ ਜਿਵੇਂ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਪਾਣੀ ਪੀਏ ਪੁਣ ਕੇ, ਬੀਜ ਪਾਈਏ ਚੁਣ ਕੇ, ਤੇ ਬੀਜ ਦੀ ਮਹੱਤਤਾ ਕਿਸੇ ਤੋਂ ਲੁਕੀ ਛਿਪੀ ਨਹੀਂ। ਔਰ ਖਾਸ ਤੌਰ ਦੇ ਉੱਤੇ ਜਿਹੜੀ ਝੋਨੇ ਦੀ ਸਮੱਸਿਆ ਪਿਛਲੀ ਵਾਰ ਆਈ, ਤਾਂ ਮੇਰੀ ਕਈ ਜਿਹੜੇ ਸ਼ੈਲਰ ਮਾਲਕ ਸੀ ਉਹਨਾਂ ਨਾਲ ਵੀ ਗੱਲਬਾਤ ਹੋਈ, ਤਾਂ ਉਹਦੇ ਵਿੱਚ ਉਹ ਕਹਿੰਦੇ ਸਾਨੂੰ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੇ ਨਾਲ ਵੀ, ਪਰ ਗੱਲ ਇਹ ਹੈ ਵੀ ਜਦੋਂ ਪ੍ਰਮਾਣਿਤ ਕਿਸਮਾਂ ਨਹੀਂ ਹੁੰਦੀਆਂ, ਬਣਾਵਟੀ ਵੀ ਪਿਛਲੀ ਵਾਰ ਵੇਖਿਆ ਤਾਂ ਉਹਦੇ ਵਿੱਚ ਟੁੱਟ ਵਗੈਰਾ ਬਣੀ, ਉਦੋਂ ਸਮੱਸਿਆ ਬਣਦੀ ਹੈ। ਚਲੋ ਹੁਣ ਸਾਡੇ ਕੋਲ ਸਮਾਂ ਹੈ ਤੇ ਅਸੀਂ ਬੀਜ ਦੀ ਚੋਣ ਕਿਸ ਤਰੀਕੇ ਨਾਲ ਕਰਨੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਜਿਹੜੇ ਇਹ ਸਹੂਲਤ ਦਿੱਤੀ ਗਈ ਹੈ ਕਿ ਬੀਜਾਂ ਦੇ ਮਾਮਲੇ ਵਿੱਚ ਪ੍ਰਮਾਣਿਤ ਬੀਜ ਪ੍ਰਾਪਤ ਕਰਨ ਲਈ ਉਹਨਾਂ ਦੀਆਂ ਜਿਹੜੀਆਂ ਵੀ ਦੁਕਾਨਾਂ ਹੈ, ਚਾਹੇ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਹੈ ਤੇ ਜਾਂ ਵੱਖੋ ਵੱਖਰੇ ਥਾਵਾਂ ਉੱਤੇ ਜਿਹੜਾ ਉਹਨਾਂ ਦੇ ਕੇਂਦਰ ਹੈ, ਜਿਹੜੇ ਕਿ ਪੂਰੇ ਪੰਜਾਬ ਦੇ ਵਿੱਚ ਛੱਬੀ ਸਤਾਈ ਕੇਂਦਰ ਸਥਾਪਿਤ ਕੀਤੇ ਗਏ, ਜਿਨ੍ਹਾਂ ਦਾ ਜ਼ਿਕਰ ਆਪਾਂ ਬਾਅਦ ਦੇ ਵਿੱਚ ਕਰਦੇ ਹਾਂ। ਉਹਨਾਂ ਤੋਂ ਹਫ਼ਤੇ ਦੇ ਸੱਤ ਦਿਨ ਜਿਹੜੀ ਕੋਈ ਛੁੱਟੀ ਨਹੀਂ ਹੈਗੀ, ਤਾਂ ਇਹ ਜਿਹੜਾ ਬੀਜ ਉਪਲਬਧ ਰਹੇਗਾ। ਸੋ ਕਰੀ ਝਾਤ ਮਾਰ ਲੈਂਦੇ ਹਾਂ ਕਿ ਕਿਹੜੀਆਂ ਫਸਲਾਂ ਦੇ ਕਿਹੜੇ ਬੀਜ ਜਾਂ ਕਿਹੜੀਆਂ ਕਿਸਮਾਂ ਉੱਥੇ ਉਪਲਬਧ ਹੈਗੀਆਂ ਨੇ। ਸਭ ਤੋਂ ਪਹਿਲਾਂ ਸਾਡੀ ਮੁੱਖ ਫਸਲ ਝੋਨਾ ਹੈ, ਜਿਸ ਦੇ ਵਿੱਚ ਪੀ ਆਰ ਇੱਕ ਸੌ ਤੇਰਾਂ, ਇੱਕ ਸੌ ਇੱਕੀ, ਇੱਕ ਸੌ ਛੱਬੀ, ਇੱਕ ਸੌ ਅਠਾਈ, ਇੱਕ ਸੌ ਤੀਹ, ਇੱਕ ਸੌ ਇਕੱਤੀ, ਇੱਕ ਸੌ ਬੱਤੀ ਕਿਸਮਾਂ ਉਪਲਬਧ ਨੇ। ਤੇ ਬਾਸਮਤੀ ਦੇ ਵਿੱਚ ਪੰਜਾਬ ਬਾਸਮਤੀ ਸੱਤ, ਪੂਸਾ ਬਾਸਮਤੀ ਅਠਾਰਾਂ ਸੌ ਸੰਤਾਲੀ ਤੇ ਪੂਸਾ ਬਾਸਮਤੀ ਗਿਆਰਾਂ ਇੱਕੀ। ਉਹ ਮੂੰਗੀ ਹੈ ਜਿਹੜੀ ਹੁਣ ਰੁੱਤ ਦੇ ਵਿੱਚ ਬੀਜੀ ਜਾਣੀ ਹੈ, ਇਹਦੇ ਵਿੱਚ ਐਮ ਐਲ ਮੀਨਜ਼ ਮੂੰਗ ਲੁਧਿਆਣਾ ਅਠਾਰਾਂ ਸੌ ਅੱਠ ਤੇ ਦੋ ਹਜ਼ਾਰ ਛਪੰਜਾ। ਇਸ ਤਰ੍ਹਾਂ ਮਾਂਹ ਦੀਆਂ ਕਿਸਮਾਂ ਅੱਠ ਸੌ ਤਿਰਾਸੀ ਤੇ ਇੱਕ ਸੌ ਚੌਦਾਂ। ਅਰਹਰ ਦੀ ਕਿਸਮ ਹੈ ਏ ਐਲ, ਏ ਐਲ ਦਾ ਮਤਲਬ ਅਰਹਰ ਲੁਧਿਆਣਾ, ਅੱਠ ਸੌ ਬਿਆਸੀ, ਅੱਠ ਸੌ ਇਕਿਆਸੀ। ਤੇ ਉਸ ਤੋਂ ਬਾਅਦ ਚਾਰੇ ਵਾਲੀ ਮੱਕੀ ਜਿਹਦੀਆਂ ਜੇ ਇੱਕ ਹਜ਼ਾਰ ਅੱਠ, ਇੱਕ ਹਜ਼ਾਰ ਸੱਤ, ਇੱਕ ਹਜ਼ਾਰ ਛੇ ਕਿਸਮਾਂ ਉਪਲਬਧ ਨੇ। ਇਸ ਤਰੀਕੇ ਨਾਲ ਚਾਰੇ ਵਾਲਾ ਬਾਜਰਾ ਹੈ, ਇਹ 'ਚ ਪੀ ਸੀ ਵੀ ਇੱਕ ਸੌ ਪੈਂਹਠ, ਇੱਕ ਸੌ ਛਿਆਹਠ ਤੇ ਐਫ ਬੀ ਸੀ ਸੋਲਾਂ। ਦੇਸੀ ਕਪਾਹ ਦੀ ਜਿਹੜੀ ਕਿਸਮ ਆ ਉਹ ਐਫ ਡੀ ਕੇ ਇੱਕ ਸੌ ਚੌਵੀ ਹੈ, ਮੇਰੇ ਖਿਆਲ ਇਹ ਫਰੀਦਕੋਟ ਦੀ ਰਿਸਰਚ ਹੈਗੀ ਸਟੇਸ਼ਨ ਦੀ, ਇਸ ਦਾ ਨਾਮ ਐਫ ਡੀ ਕੇ ਰੱਖਿਆ, ਐਫ ਡੀ ਕੇ ਇੱਕ ਸੌ ਚੌਵੀ। ਤੇ ਮੋਟਾ ਅਨਾਜ ਜਿਹਨੂੰ ਚੀਣਾ ਤੇ ਕੰਗਣੀ, ਇਹ ਵੀ ਉਪਲਬਧ ਹੈਗਾ। ਇਸ ਤਰੀਕੇ ਨਾਲ ਕੁਛ ਕਿੱਟਾਂ ਹੈਗੀਆਂ ਛੋਟੀਆਂ ਛੋਟੀਆਂ ਜਿਹੜੀਆਂ, ਜਿਵੇਂ ਚਾਰੇ ਦੀ ਕਿੱਟ ਹੈ, ਉਹਦੇ ਵਿੱਚ ਮੱਕੀ, ਬਾਜਰਾ, ਜਵਾਰ ਤੇ ਗਿੰਨੀ ਘਾਹ ਦੇ ਥੋੜ੍ਹੇ ਥੋੜ੍ਹੇ ਬੀਜ ਪਾਏ ਹੋਏ ਨੇ। ਇਸ ਤਰ੍ਹਾਂ ਮੋਟਾ ਅਨਾਜ ਹੈ, ਉਹਦੀ ਕਿੱਟ ਬਣੀ ਹੋਈ ਹੈ, ਜਿਹਦੇ ਵਿੱਚ ਚੀਣਾ, ਕੰਗਣੀ, ਬਾਜਰਾ ਤੇ ਜਵਾਰ ਹੈ। ਤੇ ਸਬਜ਼ੀਆਂ ਦੇ ਬੀਜ ਵੀ ਮਿਲ ਰਹੇ ਆ, ਸ਼ਾਇਦ ਕਿੱਟ ਵੀ ਹੋਵੇ ਤਾਂ ਉਹਦੇ ਵਿੱਚ ਖਾਸ ਤੌਰ ਤੇ ਘੀਆ, ਪੇਠਾ, ਖਰਬੂਜਾ, ਤਰਬੂਜ਼, ਹਲਵਾ ਕੱਦੂ ਤੇ ਕਾਲੀ ਤੋਰੀ ਹੈ। ਹੁਣ ਆਪਾਂ ਜ਼ਿਕਰ ਕਰਦੇ ਹਾਂ ਕਿ ਬੀਜ ਸਾਨੂੰ ਮਿਲਣਗੇ ਕਿੱਥੋਂ। ਇਹਦੇ ਵਿੱਚ ਜਿਹੜੇ ਵੀ ਇਹਦੇ ਕੇਂਦਰ ਹੈਗੇ ਨੇ ਉਹ ਕਿਹਨਾਂ ਕਿਹਨਾਂ ਥਾਵਾਂ ਉੱਤੇ ਹੈ, ਇਹ ਆਪਣੇ ਤੁਸੀਂ ਏਰੀਆ ਮੁਤਾਬਕ ਉਹਦੀ ਚੋਣ ਕਰ ਸਕਦੇ ਹੋ।
ਇਹ ਵਿੱਚ ਅੰਮ੍ਰਿਤਸਰ ਹੈ ਜੀ, ਬਠਿੰਡਾ ਹੈ, ਬਰਨਾਲਾ ਹੈ, ਫਿਰੋਜ਼ਪੁਰ ਹੈ, ਫਤਿਹਗੜ੍ਹ ਸਾਹਿਬ ਹੈ, ਫਰੀਦਕੋਟ, ਫਾਜ਼ਿਲਕਾ, ਗੁਰਦਾਸਪੁਰ, ਹੁਸ਼ਿਆਰਪੁਰ, ਗੰਗੀਆਂ, ਕਪੂਰਥਲਾ, ਲੁਧਿਆਣਾ, ਮੋਗਾ, ਮੋਹਾਲੀ, ਮੁਕਤਸਰ, ਮਾਨਸਾ, ਜਲੰਧਰ ਦੇ ਵਿੱਚ ਨੂਰ ਮਹਿਲ ਤੇ ਜਸ ਜੱਲੋਵਾਲ, ਪਟਿਆਲੇ ਦੇ ਵਿੱਚ ਹੈ, ਉਹਦੇ ਨਾਲ ਹੀ ਬਹਾਦਰਗੜ੍ਹ ਹੈ, ਪਠਾਨਕੋਟ ਹੈ, ਰੂਪਨਗਰ ਹੈ, ਸਮਰਾਲਾ ਹੈ, ਸੰਗਰੂਰ ਹੈ ਤੇ ਸ਼ਹੀਦ ਭਗਤ ਸਿੰਘ ਨਗਰ ਹੈ, ਤਰਨਤਾਰਨ ਹੈ ਤੇ ਸ਼ੰਭੂ ਹੈ। ਇਹਨਾਂ ਥਾਵਾਂ ਉੱਤੇ ਇਹ ਬੀਜ ਹੈ। ਨਾਲ ਨਾਲ ਸਕਰੀਨ ਦੇ ਉੱਪਰ ਚੱਲ ਰਹੇ ਨੇ ਇਹਨਾਂ ਇਸ ਸਥਾਨਾਂ ਦੇ ਫੋਨ ਨੰਬਰ, ਤੇ ਇਹ ਫੋਨ ਨੰਬਰ ਦੇ ਉੱਤੇ ਸੰਪਰਕ ਕਰ ਲਓ ਪਹਿਲਾਂ। ਜਿਹੜੇ ਤੁਹਾਨੂੰ ਬੀਜ ਦੀ ਜ਼ਰੂਰਤ ਹੈਗੀ ਹੈ ਤਾਂ ਉਹ ਤੁਸੀਂ ਸੰਪਰਕ ਕਰਨ ਤੋਂ ਬਾਅਦ ਹੀ ਉੱਥੇ ਜਾਓ ਤੇ ਬੀਜ ਜਿਹੜਾ ਹੈਗਾ ਉਹ ਦੀਆਂ ਪ੍ਰਮਾਣਿਤ ਕਿਸਮਾਂ ਦਾ ਲਓ। ਇੱਕ ਵਾਰੀ ਸਾਡੋ ਖਰੀਦਿਆ ਹੋਇਆ ਬੀਜ ਫਿਰ ਕਈ ਸਾਲ ਚੱਲ ਜਾਂਦਾ। ਸੋ ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਤੁਹਾਡੇ ਲਈ ਮੁਫੀਦ ਹੋਏਗੀ, ਤਾਂ ਇਸ ਦੀ ਵਰਤੋਂ ਵੀ ਕਰੋ ਤੇ ਅੱਗੇ ਵੀ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।